ਆਓ ਗੱਲ ਕਰੀਏ ਇੱਕ ਖਾਸ ਮੌਕੇ ਦੀ, ਜਿੱਥੇ punjabi ਸੰਗੀਤ ਨੇ ਫੇਰ ਆਪਣਾ ਜਾਦੂ ਚਲਾਇਆ। ਗੱਲ ਹੋ ਰਹੀ ਹੈ ਸਿੰਗਰ gulabsidhu ਦੀ, ਜੋ ਹਾਲ ਹੀ 'ਚ ਬਰਨਾਲਾ ਆਊਟਲੈਟ ਤੇ ਇੱਕ ਲਾਈਵ ਸ਼ੋਅ ਕਰਨ ਪਹੁੰਚੇ ਸਨ। ਸ਼ੋਅ ਸੀ ਜ਼ੋਂਬੀ ਲੈਂਡ ਦੀ ਪ੍ਰਮੋਸ਼ਨ ਲਈ, ਪਰ ਉਹ ਸਮਾਂ ਕਮਾਲ ਦਾ ਬਣ ਗਿਆ ਜਦੋਂ gulabsidhu ਨੇ ਇੱਕ ਲੈਜੈਂਡਰੀ ਗੀਤ ਚੁਣਿਆ। ਜਦ gulabsidhu ਨੇ ਸਟੇਜ ਤੇ ਆ ਕੇ kulwinderdhillon ਦਾ ਮਸ਼ਹੂਰ ਗੀਤ ਗਾਇਆ ਤਾਂ ਲੋਕਾਂ ਦੀ ਖੁਸ਼ੀ ਵੇਖਣ ਵਾਲੀ ਸੀ। ਜਿਵੇਂ ਹੀ ਮਿਊਜ਼ਿਕ ਚੱਲਿਆ, ਜਵਾਕ ਭੰਗੜਾ ਪਾਉਣ ਲੱਗ ਪਏ। ਪੂਰਾ ਮਾਹੌਲ ਇੱਕਦਮ punjabi ਮੇਲੇ ਵਰਗਾ ਬਣ ਗਿਆ। ਉੱਥੇ ਖੜੇ ਹਰੇਕ ਨੌਜਵਾਨ ਨੇ ਆਪਣੇ ਹੱਥ ਹਵਾ ਵਿੱਚ ਚੁੱਕ ਲਏ ਤੇ ਪੈਰ ਠਠਕਣ ਲੱਗ ਪਏ। ਗੀਤ ਸੀ ਦਿਲੋਂ ਗਾਇਆ ਹੋਇਆ ਤੇ ਕਰਾਊਡ ਨੇ ਵੀ ਉਸ ਨੂੰ ਦਿਲੋਂ ਇੰਜੋਏ ਕੀਤਾ। kulwinderdhillon ਜੋ ਅੱਜ ਸਾਡੇ ਵਿੱਚ ਨਹੀਂ, ਪਰ ਉਹਨਾਂ ਦੇ ਗੀਤ ਅੱਜ ਵੀ ਸਾਡੀ ਧੜਕਣਾਂ ਵਿੱਚ ਜਿਉਂਦੇ ਨੇ। gulabsidhu ਵੱਲੋਂ ਉਸ ਦੀ ਰਿਸਪੈਕਟ ਕਰਨਾ, ਉਹਨਾਂ ਨੂੰ ਟ੍ਰਿਬਿਊਟ ਦੇਣਾ, ਇਹ ਸੱਚਮੁੱਚ ਇੱਕ ਵੱਡੀ ਗੱਲ ਸੀ। ਸਾਡੇ ਸੱਭਿਆਚਾਰ ਤੇ ਸੰਗੀਤਕ ਵਿਰਸੇ ਦੀ ਕਦਰ ਕਰਨੀ ਕਦੇ ਵੀ ਪੁਰਾਣੀ ਨਹੀਂ ਹੁੰਦੀ। ਲਾਈਵ ਸ਼ੋਅ 'ਚ ਐਨਰਜੀ ਇੰਨੀ ਸੀ ਕਿ ਫੋਨ ਦੀਆਂ ਵੀਡੀਓ ਵੀ ਵਾਇਰਲ ਹੋ ਰਹੀਆਂ ਨੇ। ਕੁਝ ਫੈਨਸ ਕਹਿ ਰਹੇ ਨੇ ਕਿ ਉਹ ਮੂਮੈਂਟ ਭੁਲਾਇਆ ਨਹੀਂ ਜਾ ਸਕਦਾ ਤੇ ਵੈਸੇ ਵੀ punjabi ਵਾਈਬ ਦਾ ਕੋਈ ਮੋੜ ਨਹੀਂ, ਜਿੱਥੇ ਸੰਗੀਤ ਹੋਵੇ ਉੱਥੇ ਭੰਗੜਾ ਤਾਂ ਬਣਦਾ ਹੈ। ਇਹ ਸੀ ਇੱਕ ਝਲਕ gulabsidhu ਦੇ ਲਾਈਵ ਸ਼ੋਅ ਦੀ, ਜਿੱਥੇ ਸੰਗੀਤ, ਯਾਦਾਂ ਤੇ ਨੌਜਵਾਨੀ ਤਿੰਨੇ ਇਕੱਠੇ ਹੋਏ।
ਜੀ ਲੋਹੜੇ ਦੀ ਜਵਾਨੀ ਚੜੀ ਅੰਗ ਅੰਗ ਤੇ, ਆ ਚੱਲੀ ਲਾਲੀ ਤੇਰੇ ਗੋਰੇ ਰੰਗ ਤੇ। ਲੋਹੜੇ ਦੀ ਜਵਾਨੀ ਚੜੀ ਅੰਗ ਅੰਗ ਤੇ, ਆ ਚੱਲੀ ਲਾਲੀ ਤੇਰੇ ਗੋਰੇ ਰੰਗ ਤੇ। ਕਰ ਮਿਹਰਬਾਨੀ ਮਸਤ ਮਲੰਗ ਤੇ, ਕਰ ਮਿਹਰਬਾਨੀ ਮਸਤ ਮਲੰਗ ਤੇ। ਲਾਈਏ ਤੇਰੀ ਚੁੰਨੀ ਨੂੰ ਸਿਤਾਰੇ ਝੁੱਲ ਮੇਰੇ ਉੱਤੇ ਲਾਏਗੀ ਕਿ ਨਹੀਂ? ਅਸੀਂ ਕਦੇ ਆਖੀਏ ਤੇ ਕੱਲੀ ਕਿਤੇ ਮੇਰੇ ਕੁਝ ਕਹੇਗੀ ਤਾਂ ਨਹੀਂ। ਅਸੀਂ ਕਦੇ ਆਖੀਏ ਜੇ ਕੱਲੀ ਕਿਤੇ ਮੇਰੇ ਕੁਝ ਕਹੇਗੀ ਤਾਂ ਨਹੀਂ। ਲੈ ਬਾਈ, ਹਲਕਾ ਹਲਕਾ ਰੱਖਿਓ, ਹਲਕਾ ਹਲਕਾ ਰੱਖਿਓ। ਹੁਣ ਹੋਰ ਰੀਝਾਂ ਲਾ ਕੇ ਜੱਟ ਜਿੱਥੇ ਤੋੜਦੇ ਗਰੂਰ ਨਹੀਂ, ਮਾਲਵੇ ਦੀ ਹਾਰਟ ਬੀਟ ਇਲਾਕਾ ਸੰਗਰੂਰ ਨੀ। ਸਿੱਧੂ ਗੂੰਜਦਾ ਏ ਬੇਸ ਬਾਉਸ ਦੀ ਆ ਫੋੜ ਤੇ, ਚੋਬਰਾਂ ਦੇ ਦਿਲ ਜਿਵੇਂ ਟੱਕ ਜੀਟੀ ਰੋਡ ਤੇ। ਆਓ ਦਿੰਦਾ ਜੇ ਕੋਈ।
ਆਓ ਗੱਲ ਕਰੀਏ ਇੱਕ ਖਾਸ ਮੌਕੇ ਦੀ, ਜਿੱਥੇ punjabi ਸੰਗੀਤ ਨੇ ਫੇਰ ਆਪਣਾ ਜਾਦੂ ਚਲਾਇਆ। ਗੱਲ ਹੋ ਰਹੀ ਹੈ ਸਿੰਗਰ gulabsidhu ਦੀ, ਜੋ ਹਾਲ ਹੀ 'ਚ ਬਰਨਾਲਾ ਆਊਟਲੈਟ ਤੇ ਇੱਕ ਲਾਈਵ ਸ਼ੋਅ ਕਰਨ ਪਹੁੰਚੇ ਸਨ। ਸ਼ੋਅ ਸੀ ਜ਼ੋਂਬੀ ਲੈਂਡ ਦੀ ਪ੍ਰਮੋਸ਼ਨ ਲਈ, ਪਰ ਉਹ ਸਮਾਂ ਕਮਾਲ ਦਾ ਬਣ ਗਿਆ ਜਦੋਂ gulabsidhu ਨੇ ਇੱਕ ਲੈਜੈਂਡਰੀ ਗੀਤ ਚੁਣਿਆ। ਜਦ gulabsidhu ਨੇ ਸਟੇਜ ਤੇ ਆ ਕੇ kulwinderdhillon ਦਾ ਮਸ਼ਹੂਰ ਗੀਤ ਗਾਇਆ ਤਾਂ ਲੋਕਾਂ ਦੀ ਖੁਸ਼ੀ ਵੇਖਣ ਵਾਲੀ ਸੀ। ਜਿਵੇਂ ਹੀ ਮਿਊਜ਼ਿਕ ਚੱਲਿਆ, ਜਵਾਕ ਭੰਗੜਾ ਪਾਉਣ ਲੱਗ ਪਏ। ਪੂਰਾ ਮਾਹੌਲ ਇੱਕਦਮ punjabi ਮੇਲੇ ਵਰਗਾ ਬਣ ਗਿਆ। ਉੱਥੇ ਖੜੇ ਹਰੇਕ ਨੌਜਵਾਨ ਨੇ ਆਪਣੇ ਹੱਥ ਹਵਾ ਵਿੱਚ ਚੁੱਕ ਲਏ ਤੇ ਪੈਰ ਠਠਕਣ ਲੱਗ ਪਏ। ਗੀਤ ਸੀ ਦਿਲੋਂ ਗਾਇਆ ਹੋਇਆ ਤੇ ਕਰਾਊਡ ਨੇ ਵੀ ਉਸ ਨੂੰ ਦਿਲੋਂ ਇੰਜੋਏ ਕੀਤਾ। kulwinderdhillon ਜੋ ਅੱਜ ਸਾਡੇ ਵਿੱਚ ਨਹੀਂ, ਪਰ ਉਹਨਾਂ ਦੇ ਗੀਤ ਅੱਜ ਵੀ ਸਾਡੀ ਧੜਕਣਾਂ ਵਿੱਚ ਜਿਉਂਦੇ ਨੇ। Gulab Sidhu ਵੱਲੋਂ ਉਸ ਦੀ ਰਿਸਪੈਕਟ ਕਰਨਾ, ਉਹਨਾਂ ਨੂੰ ਟ੍ਰਿਬਿਊਟ ਦੇਣਾ, ਇਹ ਸੱਚਮੁੱਚ ਇੱਕ ਵੱਡੀ ਗੱਲ ਸੀ। ਸਾਡੇ ਸੱਭਿਆਚਾਰ ਤੇ ਸੰਗੀਤਕ ਵਿਰਸੇ ਦੀ ਕਦਰ ਕਰਨੀ ਕਦੇ ਵੀ ਪੁਰਾਣੀ ਨਹੀਂ ਹੁੰਦੀ। ਲਾਈਵ ਸ਼ੋਅ 'ਚ ਐਨਰਜੀ ਇੰਨੀ ਸੀ ਕਿ ਫੋਨ ਦੀਆਂ ਵੀਡੀਓ ਵੀ ਵਾਇਰਲ ਹੋ ਰਹੀਆਂ ਨੇ। ਕੁਝ ਫੈਨਸ ਕਹਿ ਰਹੇ ਨੇ ਕਿ ਉਹ ਮੂਮੈਂਟ ਭੁਲਾਇਆ ਨਹੀਂ ਜਾ ਸਕਦਾ ਤੇ ਵੈਸੇ ਵੀ punjabi ਵਾਈਬ ਦਾ ਕੋਈ ਮੋੜ ਨਹੀਂ, ਜਿੱਥੇ ਸੰਗੀਤ ਹੋਵੇ ਉੱਥੇ ਭੰਗੜਾ ਤਾਂ ਬਣਦਾ ਹੈ। ਇਹ ਸੀ ਇੱਕ ਝਲਕ Gulab Sidhu ਦੇ ਲਾਈਵ ਸ਼ੋਅ ਦੀ, ਜਿੱਥੇ ਸੰਗੀਤ, ਯਾਦਾਂ ਤੇ ਨੌਜਵਾਨੀ ਤਿੰਨੇ ਇਕੱਠੇ ਹੋਏ।
ਲੋਹੜੇ ਦੀ ਜਵਾਨੀ ਚੜੀ ਅੰਗ ਅੰਗ ਤੇ, ਆ ਚੱਲੀ ਲਾਲੀ ਤੇਰੇ ਗੋਰੇ ਰੰਗ ਤੇ। ਲੋਹੜੇ ਦੀ ਜਵਾਨੀ ਚੜੀ ਅੰਗ ਅੰਗ ਤੇ, ਆ ਚੱਲੀ ਲਾਲੀ ਤੇਰੇ ਗੋਰੇ ਰੰਗ ਤੇ। ਕਰ ਮਿਹਰਬਾਨੀ ਮਸਤ ਮਲੰਗ ਤੇ, ਕਰ ਮਿਹਰਬਾਨੀ ਮਸਤ ਮਲੰਗ ਤੇ। ਲਾਈਏ ਤੇਰੀ ਚੁੰਨੀ ਨੂੰ ਸਿਤਾਰੇ ਚੰਨ ਮੇਰੇ ਉੱਤੇ ਲਾਏਗੀ ਕਿ ਨਹੀਂ? ਅਸੀਂ ਕਦੇ ਆਖੀਏ ਤੇ ਕੱਲੀ ਕਿਤੇ ਮੇਰੇ ਕੁਝ ਕਹੇਗੀ ਕਿ ਨਹੀਂ? ਅਸੀਂ ਕਦੇ ਆਖੀਏ ਤੇ ਕੱਲੀ ਕਿਤੇ ਮੇਰੇ ਕੁਝ ਕਹੇਗੀ ਤਾਂ ਨਹੀਂ। ਲੈ ਬਾਈ, ਹਲਕਾ ਹਲਕਾ ਰੱਖਿਓ, ਹਲਕਾ ਹਲਕਾ ਰੱਖਿਓ। ਹੁਣ ਹੋਰ ਰੀਝਾਂ ਲਾ ਕੇ ਜੱਟ ਜਿੱਥੇ ਤੋੜਦੇ ਗਰੂਰ ਨਹੀਂ, ਮਾਲਵੇ ਦੀ ਹਾਰਟ ਬੀਟ ਇਲਾਕਾ ਸੰਗਰੂਰ ਨੀ। ਸਿੱਧੂ ਗੂੰਜਦਾ ਏ ਬੇਸ ਬਾਉਸ ਦੀ ਆ ਫੋੜ ਤੇ, ਚੋਬਰਾਂ ਦੇ ਦਿਲ ਜਿਵੇਂ ਟੱਕ ਜੀਟੀ ਰੋਡ ਤੇ। ਆਓ ਦਿੰਦਾ ਜੇ ਕੋਈ।